ਕਿੱਥੋਂ ਤਪਾਈਆਂ ਬੋਲੇ ਕਮਲਿਆਂ ਨੇ ਸਾਰਾ ਦਿਨ ਨਾ ਤੇ ਇਹਨਾਂ ਦਾ ਕੰਮ ਕਰੋ ਨਾ ਛਿੱਤਰ ਖਾਓ ਇਹਨਾਂ ਦੇ। ਉਹ ਬੋਲਾ ਪਤਾ ਨੀ ਕਿੱਧਰ ਨਿਕਲਿਆ ਕਿੱਧਰ ਨਾ ਚੌਰਾ ਉਹ ਕ- ਕਿੱਧਰ ਨਾ ਆਂਦੇ ਅੱਜ ਉਹਨੂੰ ਅੱਜ ਇੱਕ ਪਾਸਾ ਕਰੂੰਗੀ ਉਹਦਾ ਨਾਲ।
ਓਏ ਕਰ ਲੈ ਕੰਮ।
ਹਾਂ ਕਰ ਲੈ, ਆ ਜਾ ਤੂੰ। ਨਾ ਕਿੱਧਰ ਨਿਕਲਿਆ ਸੀ ਤੂੰ?
ਕਿਵੇਂ ਭੱਠੀ ਵਾਂਗੂ ਤਪੀ ਪਈਆਂ।
ਨਾ ਤੜਕੇ ਨਿਕਲਿਆ ਕਿੱਧਰ ਗਿਆ ਹੋਇਆ ਸੀ ਤੂੰ?
ਓਏ ਹੁਣ ਕੰਮ ਦਾ ਕੰਮ ਕਰਦਾ ਕਰਨੀ ਪੈਣਗੇ ਯਾਰ, ਹੁਣ ਗਿਆ ਹੋਇਆ ਸੀ ਕਿਤੇ ਕੰਮ।
ਕੰਮ ਕਰਦਾ ਤੇ ਨਾ ਹੋਰ ਕਰਦਾ ਤੀ। ਕਦੇ ਘਰੇ ਬਹਿ ਜਾ ਕਰ।
ਕੀ ਹੋ ਗਿਆ ਤੈਨੂੰ? ਕੀ ਹੋ ਗਿਆ ਮੈਨੂੰ ਗੱਲ ਦੱਸ ਪਹਿਲਾਂ, ਕੀ ਹੋ ਗਈ?
ਤੈਨੂੰ ਪਤਾ ਨਹੀਂ ਹੈਗਾ ਕੋਈ ਗੱਲ ਦਾ?
ਉਹ
ਕੱਲ ਕੱਲ ਸੁਣੋ ਉਹਨੇ ਬੋਲੇ ਨੇ ਕੀ ਕਰਿਆ?
ਕੀ ਕਰਤਾ ਹੁਣ ਬੌਲੇ ਨੇ? ਇਹਦਾ ਮੈਨੂੰ ਬੌਲੇ ਨਹੀਂ ਤਪਾ ਲਿਆ ਪਹਿਲਾਂ ਤਾਂ।
ਕੱਲ ਮੈਂ ਕੁੱਟ ਕੇ ਪਿਆ ਨੀ ਮੇਰੇ ਭਾਈ ਉਹਨੇ।
ਓਏ ਕੁੱਟ ਕੇ ਭਜਾਤਿਆ ਬਾਈ, ਤੇਰੇ ਭਾਈ ਦੀ ਗਲਤੀ ਦੀ, ਉਹਨੂੰ ਕਿਉਂ ਮਾੜਾ ਚੰਗਾ ਬੋਲਦਾ ਉਹ?
ਕੀ ਕੀ ਗਲਤੀ ਸੀ ਮੇਰੇ ਭਾਈ ਨੇ? ਕੀ ਕਿਹਾ ਤੀ?
ਉਹ ਉਹ ਕਹਿੰਦਾ ਕਹਿੰਦਾ ਮੈਨੂੰ ਬੌਲਾ ਬੌਲਾ ਕਹਿੰਦਾ।
ਬੋਲਾ ਕਦੋਂ ਕਿਹਾ ਤੀ? ਆਏ ਕਹਤੀ ਤੁਸੀਂ ਮੇਰੇ ਭਰਾ ਨੂੰ ਤੰਗ ਕਰਦੇ ਹੋ, ਆਏ ਕਿਹਾ ਤੀ ਉਹਨੂੰ।
ਓ ਯਾਰ ਕੀ ਤੰਗ ਕਰਤਾ ਤੇਰੇ ਭਾਈ ਨੂੰ? ਉਹੀ ਕਿਉਂ ਉਹੀ ਬੌਲ ਮਾਰੀ ਜਾਂਦੇ ਤੂੰ?
ਤੂੰ ਤਾਂ ਸਾਰਾ ਦਿਨ ਬਸ ਉਸ ਉਸ ਦੀ ਉਹ ਰੱਖਣੀ ਤੇ ਮੈਂ ਰੱਖਣੀ ਤੈਨੇ। ਮੈਨੂੰ ਨੀ ਪਤਾ ਹੈਗਾ, ਜਾਂ ਤਾਂ ਅੱਡ ਹੋ ਜਾ ਜਾਂ ਤਾਂ ਬੋਲੇ ਦਾ ਇੰਤਜ਼ਾਮ ਕਰ ਲਾ ਉਹਦਾ।
ਆਇਆ ਤੈਨੂੰ ਮੈਂ ਉਹ ਬੌਲੇ ਦੀ ਪਛਾ ਦੇਣਾ, ਮੈਂ ਤੈਨੂੰ ਬੌਲੇ ਦੀ ਪਛਾ ਦੇਣਾ ਵੀ ਕੀ ਕਿਹਾ ਸੀਗਾ।
ਨਾ ਮੈਂ ਨੀ ਬੋਲੇ ਕੋਲੇ ਰਹਿੰਦੀ ਹੈਗੀ। ਸਾਰਾ ਦਿਨ ਦਿਮਾਗ ਹਲਿਆ ਕੇ ਰੱਖਦੇ, ਸੌ ਬੋਲਾਂ ਦੀ ਬੋਲੀ ਮੈਂ ਕਰਤੀ ਉਹਨਾਂ ਨੇ।
ਓਏ ਕਾਚ ਕਰਤੀ ਤੂੰ ਬੌਲੀ, ਤੂੰ ਐਂ ਕਰ, ਮੈਂ ਤੈਨੂੰ ਉਹਦੇ ਨਾਲ ਪਛਾਣਾ ਜਾ ਕੇ ਆ ਜਾ, ਆ ਜਾ ਤੈਨੂੰ ਬੌਲੇ ਦੀ ਪਛਾ ਦੇਣਾ।
ਆਪ ਤਾਂ ਤੂੰ ਤੜਕੇ ਨਿਕਲ ਜਾਣਾ। ਉਹਨੇ ਕੀ ਮੱਥਾ ਮਾਰੂ ਮੈਂ ਉਹਦੇ ਨਾਲ?
ਫਿਰ ਯਾਰ ਹੋਰ ਕਰਾਂ ਮੈਂ ਕੀ ਕਰਾਂ ਫਿਰ? ਉਹ ਅਗਲਾ ਜਦੋਂ ਮਾੜਾ ਚੰਗਾ ਬੋਲੂ ਫਿਰ ਅਗਲਾ ਤਾਂ ਬੋਲੂਗੀ ਏ ਐਂ ਕਿ ਹੁਣ ਜਮੀ ਤਾਂ ਨਹੀਂ ਬੋਲਾ ਉਹ।
ਸੁਣੇ ਨਾ ਗਿਣੇ ਨਾ ਉਹਨੂੰ, ਦਿਮਾਗ ਦਾ ਪੁੜਪੜੇ ਪੱਟਣ ਵਾਲੀ ਹੋ ਜਾਂਦੀ ਨਾ ਬੋਲ ਬੋਲ ਕੇ।
ਉਹ ਤੂੰ ਆ ਜਾ, ਆ ਜਾ, ਅੱਜ ਤੈਨੂੰ ਮੈਂ ਪਛਾਣਾ ਉਹਦੇ ਨਾਲ।
ਮੈਂ ਨੀ ਆਉਂਦੀ ਹੈਗੀ ਨਾ, ਮੈਂ ਨੀ, ਮੈਂ ਤਾਂ ਇੱਕ ਪਾਸਾ ਕਰ ਜਾਂ ਮੈਂ ਅੱਡ ਹੋ ਜਦ ਨਾ ਗੱਲ ਕਰਾਂ।
ਚੱਲ ਅੱਜ ਆਪਾਂ ਉਹਦੇ ਨਾਲ ਆਪਾਂ ਉਹਦੇ ਨਾਲ ਗੱਲ ਕਰਾਂਗੇ, ਇੱਕ ਪਾਸਾ ਕਰ ਦਾਂਗੇ। ਆ ਜਾ ਆ ਜਾ, ਮੈਂ ਸਮਝਾਉਣਾ ਉਹਨੂੰ। ਕੋਈ
ਆ ਐਡਾ ਐਡਾ ਖੱਪਲ ਹੋ ਰਿਹਾ ਹੈ। ਛੋਟਲਾ ਭੈਣ ਦਾ ਖਸਮ ਕਾਲਜਰ ਨੂੰ ਕਹਿੰਦਾ ਨਾ ਵਗ ਗਿਆ। ਉਹ ਵਿਚਾਲਦਾ ਹੈ, ਤੀਵੀਂ ਵਾਂਗਰ ਲੱਗ ਰਿਹਾ ਹੈ। ਮੈਂ ਦੱਸ ਕਿੱਥੇ ਕਿੱਧਰ ਮਾਰਾਂ, ਅੱਜ ਇੱਕ ਪਾਸਾ ਕਰੂੰ ਮੈਂ ਤਾਂ। ਅੱਛਾ ਮੈਂ ਜਾ ਕੇ ਆਣਾ ਚੰਡੀਗੜ੍ਹ ਨਾਲੇ ਉੱਥੇ ਬਰਨਾਲੇ ਚੰਡੀਗੜ੍ਹ ਦੀ ਦਵਾਈ ਲਿਆਉਂਗਾ ਕੰਨਾਂ ਦੀ। ਮੈਂ ਦੇਖਦਾ ਫਿਰ ਸਾਰਾ ਕੁਝ ਮੈਂ ਹੀ ਕਰੂੰਗਾ। ਭੈਣ ਦੀ ਲੱਕੜ ਨਾਲ ਖਾ ਲਏ ਕੰਜਰਾਂ ਨੇ ਮੈਨੂੰ।
ਓਏ ਤੂੰ ਮੇਰੀ ਗੱਲ ਸੁਣ ਓਏ, ਓਏ
ਹੈ
ਓ ਤੂੰ ਮੇਰੀ ਗੱਲ ਸੁਣ।
ਕੀ ਹੈ?
ਓਏ ਤੂੰ ਉਹ ਟੰਡਰੀ ਬੈਠੀ ਆ, ਤੂੰ ਉਹਨੂੰ ਕਾਹਤੋਂ ਨੀ ਉਹ ਕਰਦਾ? ਕੀ ਕਹਤਾ ਤੈਨੇ ਉਹਨੂੰ ਯਾਰ?
ਕੌਣ ਆ?
ਓਏ ਉਹ ਮੇਰਾ ਸਾਲਾ ਆਇਆ ਦੀ, ਉਹਨੂੰ ਕੀ ਕਹਤਾ ਤੈਨੇ?
ਸਾਲਾ ਗਾਲਾਂ ਕੱਢਦਾ ਸੀ ਮੈਨੂੰ ਭੈਣ ਚੋਦ।
ਕੀ ਗਾਲਾਂ ਕੱਢਦੇ ਯਾਰ, ਤੂੰ ਕਿਉਂ ਸਾਰਾ ਦਿਨ ਕਲੇਸ਼ ਕਰੀ ਜਾਂਦਾ ਯਾਰ?
ਆ ਜਾ ਮੈਂ ਦੱਸਾਂ ਤੈਨੂੰ, ਆ ਜਾ।
ਓਏ ਕਿਉਂ ਜਲੂਸ ਕੱਢਦੇ ਹੁੰਦੇ ਖਾਮ ਖਾਏ ਉਹੀ ਸਾਰਾ ਦਿਨ ਯਾਰ, ਐਡੀ ਗੱਲ ਵੀ ਹੁੰਦੀ ਹੁੰਦੀ ਆ ਕੋਈ?
ਮਾੜੇ ਅਸੀਂ ਆ ਓਏ, ਅਸੀਂ ਮਾੜੇ ਹੋ ਗਏ।
ਓਏ ਮਾੜਾ ਤਾਂ ਨੀ ਤੈਨੂੰ ਕਹਿੰਦੇ, ਫਿਰ ਤੂੰ ਉਹਨੂੰ ਕਾਹਨੂੰ ਕੁਝ ਕਹਿ ਕੇ ਭਜਾਣਾ ਸੀ ਤੈਨੇ?
ਗਾਲਾਂ ਦਿੰਦਾ ਸੀ ਉਹ,
ਗਾਲਾਂ ਦਿੰਦਾ ਸੀ ਤੈਨੂੰ ਵੱਡੇ ਉਸ ਨੂੰ।
ਅਸੀਂ ਮਾੜੇ।
ਚੱਲ ਤੂੰ ਉਰੇ ਬੈਠ, ਤੂੰ ਮੈਨੂੰ ਗੱਲ ਦੱਸ ਕੀ ਗੱਲ ਹੋਈ ਦੀ। ਆਇਆ ਨਹੀਂ ਤੂੰ ਵੀ?
ਮੈਨੂੰ ਭੈਣ ਚੋਰ ਕਹਿੰਦਾ ਸੀ, ਕਹਿੰਦਾ ਤੂੰ ਬੌਲਾ ਸਾਲਾ।
ਤੈਨੂੰ ਭੈਣ ਆ ਦੇਖ ਲੈ, ਸੁਣ ਲੈ।
ਹਾਏ ਗਾਲ ਨਹੀਂ ਕੱਢੀ ਉਹਨੇ, ਆਏ ਕਿਹਾ ਸੀ।
ਮੈਂ ਬੌਲਾ ਹੈ।
ਓਏ ਮੇਰੀ ਗੱਲ ਸੁਣੋ, ਤੂੰ ਪਹਿਲਾਂ ਪਹਿਲਾਂ ਤੂੰ ਹੌਲੀ ਬੋਲਿਆ ਕਰ। ਤੈਨੂੰ ਪਹਿਲਾਂ ਮੈਂ ਅੱਜ ਦਵਾਈ ਦਵਾ ਕੇ ਲਿਆਉਣਾ।
ਅੱਛਾ,
ਤੂੰ ਸਿਰ ਦੁਖਣ ਲਾ ਦੇਣਾ ਮੇਰਾ।
ਦਵਾਈ ਆਪਾਂ ਉੱਥੋਂ ਲਿਆਵਾਂਗੇ ਬਰਨਾਲੇ ਤੋਂ, ਚੰਡੀਗੜ੍ਹੀਏ ਦੇ।
ਚੱਲ ਉੱਥੋਂ ਲਿਆਵਾਂਗੇ ਦਵਾਈ ਤਾਂ, ਪਰ ਤੂੰ ਮਾੜਾ ਜਿਹਾ ਹੌਲੀ ਬੋਲਿਆ ਕਰ ਯਾਰ, ਸਿਰ ਦੁਖਣ ਲਾ ਦੇਣਾ ਤੂੰ।
ਉਹ ਕੰਨਾਂ ਦੀ ਦਵਾਈ ਵਧੀਆ ਦਿੰਦਾ ਹੈ।
ਦਵਾਈ ਦਾ ਵਧੀਆ ਦਿੰਦਾ, ਠੀਕ ਹੈ। ਹੁਣ ਤੂੰ ਪਹਿਲਾਂ ਆਹ ਟੈਂਟਰੀ ਬੈਠੀ ਐ, ਤੂੰ ਉਹਨੂੰ ਨਾਮ, ਜੇ ਕੋਈ ਰਿਸ਼ਤੇਦਾਰ ਆਪਣੇ ਘਰੇ ਆਉਂਦਾ ਉਹਨੂੰ ਮਾੜਾ ਚੰਗਾ ਨਾ ਬੋਲਿਆ ਕਰ ਤੂੰ।
ਅੱਛਾ, ਉਹਦਾ ਮੈਨੂੰ ਪੁੱਠਾ ਬੋਲੀ ਜਾਣ, ਮੈਂ ਬੋਲਾਂ ਨਾ।
ਓਏ ਚੱਲ ਤੂੰ ਚੁੱਪ ਕਰ ਜਾ ਕਰ, ਉਹ ਤਾਂ ਹੈਗੇ ਨੀ ਜਿਹੇ ਜਿਹੇ ਹੈਗੇ ਨੇ, ਤੂੰ ਤਾਂ ਸਿਆਣਾ। ਜੇ ਇਹ ਭੱਜ ਗਈ ਭੈਣ ਦਾ ਖਸਮਾ, ਰੋਟੀ ਕੌਣ ਪਕਾਊ ਆਪਣੀ?
ਉਹਨੇ ਕੀ ਕਿਹਾ ਤੀ? ਇਹਨੇ ਕਿਹਾ ਤੀ ਵੀ ਮੇਰੇ ਭਾਈ ਨੂੰ, ਮੇਰੇ ਭੈਣ ਨੂੰ ਕਿਉਂ ਤੰਗ ਕਰਦੇ ਹੋ?
ਬੌਲਾ ਬੌਲਾ ਕਹਿੰਦਾ ਦੀ ਇਹਨੂੰ ਉਹ।
ਕੀ ਜੋ ਹਟੀ ਨਹੀਂ ਹੈਗੇ, ਫਿਰ ਕਹਿ ਰਹੀ ਤੂੰ ਬੋਲੋ ਹੋਇਆ ਕਹਿੰਦਾ।
ਹੈਂ ਓਏ,
ਮੈਨੂੰ ਕਹਿੰਦਾ ਤੇ ਕਹਿੰਦਾ ਤੂੰ ਬੌਲਾ ਹੈ ਕਹਿੰਦਾ।
ਇਹ ਸੁਣਦਾ ਤਾਂ ਹੈ ਨਹੀਂ, ਸੁਣਦਾ ਇਹਨੂੰ।
ਮੇਰੀ ਭੈਣ ਨੂੰ ਕਹਿੰਦਾ ਤੁਸੀਂ ਤੰਗ ਕਰਦੇ ਹੋ।
ਲੈ
ਲੈ ਦੱਸ ਕੀ ਤੰਗ ਕਰਤੀ, ਰੋਟੀਆਂ ਖਾਣੀ ਐ।
ਉਹ ਰੋਟੀ ਕਿਹੜਾ ਤੂੰ ਇੱਕ ਖਾਨਾ, ਭੈਣ ਦਾ ਡੰਗ ਵੀਹ ਤਾਂ ਤੂੰ ਰੋਟੀਆਂ ਖਾਨਾ।
ਉਹ ਫਿਰ ਜਦ ਢਿੱਡ ਲੱਗਿਆ ਤਾਂ ਭਰਦੀ ਪਊਗਾ। ਜੇ ਪੰਦਰਾਂ ਨਾਲ ਰੋਟੀਆਂ ਖਾਈਆਂ ਜਾਣ, ਚਾਹੇ ਵੀਹ ਖਾਈਆਂ ਜਾਣ।
ਇਹ ਤਾਂ ਭਾਈ ਬੋਲਾ ਹੈ, ਇਹਦੀ ਜਿੰਨੀ ਮਰਜ਼ੀ ਰੋਟੀ ਦੇਈ ਜਾ ਉਹ ਵੀ ਖਾਈ ਜਾਊਗਾ।
ਚੱਲ ਯਾਰ ਤੂੰ ਗੱਲ ਨਿਬੇੜ, ਚੱਲ ਕੋਈ ਨਾ, ਜਿਹੜਾ ਕੁਛ ਹੋ ਗਿਆ ਠੀਕ ਹੈ, ਅੱਗੇ ਤੋਂ ਇਹ ਨਹੀਂ ਬੋਲਦਾ। ਤੂੰ ਐਂ ਕਰ ਓਏ, ਤੂੰ ਖੇਤ ਵਗ ਜਾ।
ਮੈਂ ਤਾਂ ਬੋਲੂਗਾ ਬਈ, ਮੈਂ ਨਹੀਂ, ਮੈਂ ਤਾਂ ਬੋਲੂਗਾ।
ਲੈ ਸੁਣ ਲੈ, ਸੁਣ ਲੈ,
ਓਏ ਤੂੰ ਟਿਕ ਜਾ, ਟਿਕ ਜਾ, ਬਾਜ ਜਾਣ ਦੇ ਘਰ ਜੇ
ਹਾਂ,
ਮੈਂ
ਮੈਂ ਤਾਂ
ਇਹ
ਨਹੀਂ ਰਹਿੰਦੀ, ਮੈਂ ਤਾਂ ਇੱਕ ਪਾਸਾ ਕਰ ਬਾਈ, ਜਾਂ ਇਹਨਾਂ ਨੂੰ ਸੁਧਾਰ ਜਾਂ ਗੱਡ ਹੋ, ਮੈਂ ਨਹੀਂ ਇਹਦੇ ਨਾਲ ਰਹਿੰਦੀ, ਮੈਂ ਦਿਮਾਗ ਹਿਲਾ ਲੈਂਦੇ ਨੇ ਇਹ।
ਆ ਸੁਣ ਲੈ, ਸੁਣ ਲੈ, ਇਹਨੂੰ ਭਜਾਵੇਂਗਾ ਤੂੰ ਰੋਟੀਆਂ ਕਹਿੰਨੂੰ ਮੇਰਾ ਸਾਲਿਆ ਜਿਹੜੀਆਂ ਰੋਟੀਆਂ ਖਾਂਦੇ ਤੇ ਉਹਨਾਂ ਤੋਂ ਵੀ ਜਾਵੇਂਗਾ ਤੂੰ।
ਮੈਨੂੰ ਨਹੀਂ ਪਤਾ ਹੈਗਾ ਯਾਰ, ਦੇਖੀ ਜਾਊ ਜਿਵੇਂ ਹੋਊਗਾ। ਮੈਂ ਤਾਂ ਹੁਣ ਖੇਤ ਜਾਣਾ, ਮੇਰੇ ਰੋਟੀ ਭੇਜ ਦੇ ਪੰਦਰਾਂ ਉੱਥੇ, ਮੈਂ ਤਾਂ ਖੇਤ ਜਾਣਾ, ਕਣਕ ਨੂੰ ਪਾਣੀ ਦੇ ਕੇ ਆਉਣਾ ਸੀ ਤੇ।
ਜਾ ਵਗ ਜਾ ਖੇਤ, ਮੈਂ ਆਉਣਾ ਤੇਰੀ ਰੋਟੀ ਲੈ ਕੇ। ਇਹਨੂੰ ਕਹਿਣਾ ਮੈਂ ਰੋਟੀ, ਉਹ ਰੋਟੀ ਲਾ ਦੂ ਯਾਰ ਇਹਦੀ।
ਮੈਂ ਮੁੰਡੇ ਰੋਟੀ ਆਂਦੀ ਹੈਗੀ ਇਹਦੀ, ਮੈਂ ਨੀ ਲਾਉਂਦੀ ਹੈਗੀ।
ਓਏ ਯਾਰ ਲਾ ਦੇ ਦੋ ਰੋਟੀਆਂ। ਚੱਲ ਮੈਂ ਲਿਆਉਣਾ ਓਏ, ਤੂੰ ਵਗ ਜਾ।
ਛੇਤੀ ਆ ਜੀ।
ਆ ਗਿਆ, ਆ ਗਿਆ, ਮੈਂ ਤੇਰੇ ਮੰਗਰੇ ਆਉਂਗਾ।
ਦਿਮਾਗ ਖਾ ਲੈਂਦਾ ਕਿੱਥੋਂ।
ਉਹ ਤੂੰ ਮਾੜਾ ਜਿਹਾ, ਤੂੰ ਸਿਆਣੀ ਆ, ਤੂੰ ਚੁੱਪ ਕਰ ਜਾ।
ਆਉਂਦਾ ਲੱਗਦਾ ਹੈ, ਮੈਨੂੰ ਲੱਗਦਾ ਆਉਂਦਾ ਹੈ ਕੋਈ।
ਉਹ ਕਾਰੀ ਸੇ
ਉਹ ਠੀਕ ਹੈ ਬਈ।
ਉਹ ਕੱਲੀ ਬੈਠਿਆ
ਉਹ ਤੋੜ ਲੱਗ ਰਹੀ ਹੈ ਨਸ਼ੇ ਦੀ।
ਕਾਦੀ ਲੱਗੀ ਤੋੜ ਤੈਨੂੰ? ਉਹ ਦੇਖੀ ਕੀ ਕਰ ਰਹੇ ਹੋ ਕਾਵੇਂ ਬੈਠੇ ਕੱਲਾ?
ਮੈਂ ਡਿੱਕਣ ਲੱਗ ਰਿਹਾ ਸੀ ਵੀ ਆਊਗਾ ਕੋਈ।
ਉਹ ਫੋਨ ਲੈ ਲਗਾ, ਇੱਕ ਫੋਨ ਮਾਰ ਦਿਆ ਕਰ।
ਫੋਨ ਫੋਨ ਹੈ ਨਹੀਂ ਮੇਰੇ ਲਵੇ,
ਉਹ ਯਾਰ ਫੋਨ ਤਾਂ ਲੈ, ਘਰੋਂ ਵੇਚ ਦੇ ਕੁਛ ਚੱਕ ਕੇ।
ਹੈ ਨਹੀਂ ਗਾ, ਖੋਇਆ ਗਿਆ ਤੀ। ਵੇਚਾਂ ਕੀ ਚੱਕ ਕੇ ਹੋਣਾ,
ਹਾਂ
ਕੀ ਵੇਚਾਂ, ਕੁਛ ਵੀ ਨਹੀਂ ਰਿਹਾ।
ਲੈ ਖਵਾ ਲਿਆ ਕੁਛ ਫਿਰ।
ਮੈਂ ਕੁਛ ਵੀ ਨਹੀਂ, ਮੈਂ ਮਰਨ ਲੱਗ ਰਿਹਾ, ਡੱਕੇ ਲੱਗ ਰਿਹਾ ਤੋੜਨ ਰੇ।
ਉਹ ਮੈਨੂੰ ਤਾਂ ਖਵਾ ਦੇ, ਖਾਈ ਫਿਰਦਾ ਨਾਲੇ ਤੂੰ।
ਹੈ ਨਹੀਂ ਕੁਛ, ਨਾ ਖਾਧੀ ਨਹੀਂ ਹੋਈ।
ਓ ਯਾਰ ਕਮਾਲ ਆ, ਮੈਂ ਤਾਂ ਤੇਰੇ ਕੋਲ ਆਇਆ ਤੀ, ਲੱਭ ਲੱਭ ਕੇ ਆਇਆ।
ਮਹਾ ਕੁਛ ਵੀ ਨਹੀਂ, ਮੈਂ ਤਾਂ ਦੇਖਣ ਲੱਗ ਰਿਹਾ ਕਿਤੇ ਨਿਗਾਹ ਇੱਧਰ ਮਾਰ ਲਾ।
ਪਹਿਲਾਂ ਮੈਂ ਤੁਹਾਡੇ ਵਾਲੇ ਖੇਤ ਗਿਆ, ਮੈਂ ਉੱਥੇ ਆਊ,
ਅੱਛਾ, ਉੱਥੇ ਤਾਂ ਮੈਂ ਹੈ ਨਹੀਂ ਗਈ, ਮੈਂ ਤਾਂ ਉਰੇ ਆ ਕੇ ਬਹਿ ਗਿਆ, ਮੈਂ ਆਊਗਾ ਉਰੇ ਕੋਈ ਨਾ ਕੋਈ।
ਪਰ ਫੇਰ ਮੈਂ ਚੱਲ ਸੂਏ ਕਨੀ ਚੱਲਦੇ ਆ, ਇੱਥੇ ਬੈਠਿਆ ਤੂੰ।
ਆਈ ਨਹੀਂ ਹੈਗਾ ਭੈਣ ਦਾ ਬੰਨਾ ਕੋਈ।
ਹੋਰ ਬੁਲਾ ਕਿਸੇ ਨੂੰ ਫਿਰ।
ਕਿਹਨੂੰ ਬੁਲਾਈਏ, ਨਾ ਵੇਚਣ ਜੋਗਰਾ ਰਿਹਾ ਕੁਛ।
ਐ ਉਰੀ ਜਿਆ
ਹੂੰ।
ਕੁਛ ਵੇਚ ਦਿੰਨੇ ਆਪਾਂ ਕਿਸੇ ਦਾ।
ਪਤਾ ਦੇਖ ਲੈ, ਨਿਗਾਹ ਮਾਰ ਲੈ।
ਕੋਈ ਖੇਤ ਵਗ ਜਾਂਦੇ ਆ, ਉਹ ਖੇਤ ਸਾਹਮਣੇ।
ਖੇਤ ਵਗ ਚੱਲ।
ਹੈਂ?
ਖੇਤ ਵਗ ਚੱਲਦੇ ਆ।
ਮੈਂ ਤਾਂ ਖਵਾ ਦਿੰਦਾ, ਦੇਖ ਮੈਂ ਤਾਂ ਬੂਟ ਲਿਆਇਆ।
ਮਾੜੀ ਮੋਟੀ ਦਾ ਦੇ ਦੇ। ਬੂਟ ਕਾਹਦੇ ਲੈ ਤੂੰ?
ਮਾੜੀ ਕੀ? ਸਾਰੇ ਬੂਟਾਂ ਦੇ ਲਾਇਆ, ਤੇਰਾਂ ਸੌ ਦੇ ਆਏ ਨੇ।
ਓਏ ਆ ਬੈਠੇ ਓਏ ਕਿੱਡੀ ਦਾ ਯਾਰ।
ਅੱਛਾ।
ਉਹ ਆ ਗਿਆ।
ਓਏ ਹਾਂ, ਆ ਗਿਆ, ਆ ਗਿਆ, ਇਹ
ਆ
ਇਹਦੇ ਕੋਲ ਹੋਊ।
ਸਭ ਕੰਮ।
ਓਏ
ਓ ਕੀ ਹਾਲ ਹੈ?
ਉਹ ਠੀਕ ਹੈ, ਠੀਕ ਹੈ।
ਠੀਕ ਠਾਕ?
ਉਹ ਬਹਿ ਜਾ।
ਠੀਕ ਹੈ।
ਓ ਮੈਂ ਤਾਂ ਟੋਲਦਾ ਮਰ ਗਿਆ, ਉਧਰ ਫਿਰੀ ਗਿਆ।
ਅੱਛਾ।
ਅਸੀਂ ਤਾਂ ਆਪ ਯਾਦ ਕਰ ਰਹੇ ਸੀ ਵੀ ਆਊ ਬਾਈ।
ਹੈਂ?
ਇਹਦੇ ਕੋਲੇ ਹੋਊ ਕੁਛ, ਪੁੱਛ ਪੁੱਛ।
ਹਾਂ।
ਉਹ ਮੈਂ ਤਾਂ ਤੁਹਾਨੂੰ ਟੋਲਦਾ ਮਰ ਗਿਆ, ਇੰਨਾ ਚਿਰ ਹੋ ਗਿਆ ਉਰੇ ਟੋਲਦਾ।
ਉਹ
ਮੇਰੀ ਇੱਕ ਗੱਲ ਮੰਨੋਗੇ?
ਪਹਿਲਾਂ ਮੇਰੀ ਗੱਲ ਸੁਣੋ ਜੀ।
ਹਾਂ।
ਦੋਏ ਜਾਣੇ।
ਹਾਂ ਜੀ।
ਤੁਸੀਂ ਕਿਸੇ ਪੈਸੇ ਇਕੱਠੇ ਕਰੋ, ਚਾਹੇ ਕੁਛ ਵੇਚੋ।
ਹਾਂ। ਅੱਛਾ।
ਪਹਿਲਾਂ ਤੁਹਾਨੂੰ ਇੱਕ ਇੱਕ ਫੋਨ ਲੈ ਕੇ ਦੇਵਾਂ। ਪਤੰਦਰੋਂ ਸਾਰਾ ਪਿੰਡ ਲੱਭੀ ਜਾਂਦੇ ਆ, ਫਿਰ ਇੱਥੇ ਮਿਲ ਜਾਂਦੇ ਆ, ਫਿਰ ਕਹਿ ਦਿੰਦੇ ਹੋ ਲੱਭਦੇ ਥੱਕ ਗਏ।
ਸਾਡੇ ਪਿਆ ਸਮਾਨ ਮੇਰੇ ਨਾਲ ਵਗ ਜਾਓਗੇ?
ਵੇਚ ਦਿੰਦੇ।
ਹਾਂ, ਵਗ ਜਾਂਗੇ।
ਚੱਲੀਏ? ਚਲੋ।
ਆਪਾਂ ਚੱਲਾਂਗੇ ਕੱਲ ਨੂੰ।
ਅੱਛਾ।
ਮੈਨੂੰ ਮੋਬਾਈਲ ਦਵਾ ਕੇ ਲਿਆਇਓ।
ਅੱਛਾ।
ਮੋਬਾਈਲ ਆਪਾਂ ਦਬਾ ਦਾਂਗੇ ਇੱਕ ਇੱਕ, ਇਹਨੂੰ ਵੀ ਦਬਾ ਦਾਂਗੇ, ਤੋਂ ਫੇਰ ਲੈ ਲਈ।
ਆਹੋ, ਮੈਂ ਦੋ ਹੀ ਦਵਾ ਦੂੰਗਾ।
ਕਣਕ ਕੁਣਕ ਕੱਢ ਲਾਂਗੇ ਢੋਲ ਚੋਂ।
ਹਾਂ, ਢੋਲ ਪਿਆ ਆਪਣਾ ਬਾਹਰੇ ਪਿਆ ਇੱਕ ਪਾਸੇ।
ਆ ਲੈ ਫਿਰ ਇੱਕ ਕੰਮ ਕਰ, ਫੇਰ ਦਬਾਊ ਫੋਨ, ਪਹਿਲਾਂ ਕੁਛ ਖਵਾ।
ਹੋਰ ਇੱਕ ਪੁੱਛ ਹਲੇ।
ਮੈਂ ਤਾਂ ਤੁਹਾਡੇ ਕੋਲੇ ਆਇਆ।
ਲੈ
ਪੁੱਛ ਪੁੱਛ ਹੈਗੀ।
ਉਹ ਜਰਦੇ।
ਹਾਂ।
ਮੇਰੇ ਕੋਲ ਤਾਂ ਹੈ ਨਹੀਂ ਅੱਜ।
ਫਿਰ ਐਂ ਕਰੋ, ਉਹ ਸਾਹਮਣੇ ਇਹ ਚ ਕੀ ਇਹਦਾ ਖਾਲੀ ਆ।
ਆ ਲੈ। ਜਮੀ ਨਹੀਂ ਐ, ਮੈਂ ਤਾਂ ਖਾਲੀ ਅੱਜ।
ਮੇਰਾ ਵੀ ਖਾਲੀ ਆ ਲੈ।
ਤਾਇਆ ਤੇਰੇ ਕੋਲ ਨਹੀਂ ਹੈਗਾ?
ਨਾ, ਮੇਰੇ ਲਵੇ ਤਾਂ ਡੱਬੀ ਡੱਬੀ ਆ, ਕੱਲੀ ਕੁਛ ਨਹੀਂ ਹੈਗਾ।
ਮੈਂ ਮੇਰੇ ਹਾੜੇ ਕੱਟ ਰਿਹਾ। ਪੀਟੀ ਕਰਨੀ ਆ, ਉਰੇ ਅੱਗ ਲਾ ਦੇ।
ਓ ਮਰ ਗਿਆ ਓਏ, ਮੈਂ ਤਾਂ ਯਾਰ, ਮੈਂ ਤਾਂ ਲੱਤਾਂ ਦੁਖੀ ਜਾਂਦੀਆਂ ਨੇ ਬਹੁਤ।
ਲੱਤਾਂ ਐ ਕਰ, ਉਹ ਖੇਤ ਆ ਸਾਹਮਣੇ, ਇੱਧਰ ਝਾਕ।
ਹਾਂ।
ਆਪਾਂ ਕੁਛ ਵੇਚਦੇ ਆ।
ਹਾਂ।
ਹੈਂ?
ਠੀਕ।
ਵੇਚੀਏ ਕੀ?
ਓਏ ਨਾਲੇ ਗੱਲ ਸੁਣ, ਅਸੀਂ ਖਬਰ ਸੁਣੀ ਆ ਪਿੰਡ 'ਚ, ਤੂੰ ਵਿਆਹ ਕਰਾ ਲਾ, ਤੇਰੇ ਵਾਲਾ ਭਾਈ ਜ਼ਮੀਨ ਹੜੱਪਣ ਨੂੰ ਫਿਰਦਾ ਤੇਰੇ ਵਾਲੀ ਸਾਰੀ। ਮੰਨ ਲਾ ਤੂੰ ਗੱਲ, ਅਸੀਂ ਗੱਲ ਸੁਣੀ ਆ।
ਪੱਕੀ ਗੱਲ ਹੈ?
ਹਾਂ, ਕਿਉਂ ਬਈ ਰੀਸਿਆ?
ਪੱਕੀ ਪੱਕੀ ਹੈ, ਪੱਕੀ ਹੈ।
ਤੇ ਅਸੀਂ ਗੱਲ ਸੁਣੀ ਆ, ਤੂੰ ਵਿਆਹ ਕਰਾ ਲੈ, ਤੇਰੀ ਜ਼ਮੀਨ ਆਈ ਪਤਾ ਲੱਗੂ ਗਈ ਹੱਥੋਂ, ਫਿਰ ਸਾਨੂੰ ਨਾ ਕਹੀਂ ਵੀ ਦੱਸਿਆ ਨੀ ਨਾ ਅਸੀਂ।
ਫਿਰ ਤੁਸੀਂ ਕਰਾ ਦਿਓ ਮੇਰਾ।
ਲੈ ਹਰੀ ਦਾ ਆਪੇ ਸੜੇ ਮਲੰਗਾ ਕੰਜ ਦੇ, ਫਿਰ ਆਪਦੀ ਨਾ ਕਰਾ ਲੈਂਦੇ। ਹਰੀ ਹੈ ਕੰਜ ਦਾ ਬੋਲਾ, ਸਗੋਂ ਤੂੰ ਸਾਡਾ ਕਰਾ, ਤੇਰੇ ਹੱਥ ਦਾ ਜ਼ਮੀਨ ਵੀ ਆ। ਅਸੀਂ ਤਾਂ ਨੰਗ ਮਲੰਗਾ ਚੀਜ਼ਾਂ ਵੇਚ ਵੇਚ ਗੁਜ਼ਾਰਾ ਕਰਦੇ ਆ। ਓ ਬੋਲਾ,
ਤੇਰੀ ਗੱਲ ਪੱਕੀ ਹੈ।
ਤੂੰ ਗੌਰ ਕਰ।
ਸਾਡਾ ਛੋਟੜਾ ਕਹਿੰਦਾ ਸੀ ਮੈਨੂੰ,
ਅੱਛਾ,
ਹਾਂ।
ਕਹਿੰਦਾ ਤੈਨੂੰ ਲੁੱਟ ਕੇ ਖਾਵਾਂਗੇ ਅਸੀਂ।
ਖਾਣਗੇ।
ਗੱਲ ਛਿੜੀ ਆ, ਗੱਲ ਤਾਂ ਉੜਦੀ ਆਈ ਆ।
ਮੇਰੇ ਗੱਲ ਅਕਲ 'ਚ ਪੈ ਗਈ ਹੁਣ।
ਅਸੀਂ ਤੈਨੂੰ ਕਹਿ ਰਹੇ ਹਾਂ ਗੌਰ ਕਰ ਲੈ, ਫੇਰ ਨਾ ਕਹੀਂ।
ਗੌਰ ਕਰ ਲੈ ਹਲੇ ਵੀ।
ਠੀਕ ਹੈ।
ਯਾਰੀ ਦੋਸਤੀ ਚ ਤੈਨੂੰ ਦੱਸ ਰਿਹਾ। ਠੀਕ ਆ।
ਸੋਨੂੰ ਮੋਬਾਈਲ ਮੈਂ ਦਵਾਉਂਗਾ।
ਹਾਂ, ਤੂੰ ਪਹਿਲਾਂ ਆਪਦਾ ਗੌਰ ਕਰ, ਰਿਸ਼ਤਾ ਕਰਾ ਆਪਦਾ।
ਹਾਂ
ਬਸ ਠੀਕ ਹੈ।
ਮੋਬਾਈਲ ਕੀ ਕਰਾਂਗੇ ਯਾਰ ਜੇ ਤੇਰੀ ਜ਼ਮੀਨ ਹੈ ਦੱਬ ਲਈ, ਜੇ ਜ਼ਮੀਨ ਹੈ ਚਾਹੇ ਦਸ ਲੈ ਲਈ ਹੱਥ ਨੂੰ ਕਿ ਨਹੀਂ?
ਸਹੀ ਗੱਲ ਆ ਤੇਰੀ, ਸਹੀ
ਕਿਉਂ ਬਾਈ?
ਠੀਕ ਹੈ।
ਗੱਲ ਹੈ, ਮੇਰੇ ਅਕਲ 'ਚ ਪੈ ਗਈ ਹੁਣ ਗੱਲ।
ਜਦੋਂ ਜ਼ਮੀਨ ਹੈ ਬਾਕੀ ਮੋਬਾਈਲ ਕੀ ਕਰਾਂਗੇ ਫਿਰ?
ਹਾਂ, ਮੋਬਾਈਲ ਕੀ ਕਰ।
ਉਹ ਤਾਂ ਦੇਖੀ ਜਾਈ, ਐ ਕਰੀ ਜਾਈ, ਚਾਹੇ ਕੁੜੀ ਲੱਭੀ ਕੁਛ ਲੱਭੀ, ਫੇਰ ਨਹੀਂ ਕੋਈ ਪਾਸਦਾ ਤੇਰੇ ਨਾਲ ਕੁਛ, ਫੇਰ ਤਾਂ ਖਤਮ ਆ ਤੂੰ। ਚੱਲ ਰੀਸਿਆ ਚੱਲੀਏ, ਇਹ ਤਾਂ ਬੰਦਾ ਮੰਨਣੀ ਹੋਊ ਮੰਨ ਲੂ,
ਚੱਲ ਇਹ ਨੀ ਮੰਨ ਲੂ, ਇਹਦਾ
ਨਾ ਮੈਂ ਤਾਂ ਮੰਨੂਗਾ
ਨਹੀਂ ਭਰਾਵਾ
ਗੱਲ ਮੰਨਣੀ ਹੋਊ।
ਤੇਰੀ ਗੱਲ।
ਤੇਰੀ ਮਰਜ਼ੀ ਆ। ਦੇਖ ਹਾਂ, ਉਹ ਦੇਖ ਕੇ ਉਹ ਬੂਟਾਂ ਦੇ ਪੈਰ ਨਾ ਧਰਨੀ, ਤੇਰਾਂ ਸੌ ਲਾਇਆ।
ਨਹੀਂ ਤੇਰੀ ਮਰਜ਼ੀ ਹੈ, ਜਾਂ ਦੱਸ ਤੇ ਤੈਨੂੰ ਉਹ ਦੇਖ ਕੇ।
ਚੱਲ ਰੀਸੇ ਚੱਲਨੇ।
ਕਦੋਂ ਲਿਆ ਇਹ?
ਇਹ ਤੜਕ ਤਾਂ ਹੀ ਤਾਂ ਕੁਛ ਹੈ ਨਹੀਂ, ਕੱਲ ਲਿਆਇਆ ਤੀ ਦੇਖ।
ਚੋਰੀਓਂ ਲਿਆ ਜਾ ਕੇ?
ਲੈ ਕੰਜਰ ਦਾ ਤੇਰਾਂ ਸੌ ਲਾਇਆ, ਬਿੱਲ ਪਿਆ ਕਰੇ। ਹੈ ਬੋਲਾ ਚੋਰੀ ਦਾ ਅੱਧਾ ਤੇਰਾਂ ਸੌ ਨੂੰ।
ਅੱਛਾ, ਮੈਂ ਵੀ ਲਿਆਉਂਗਾ।
ਤੂੰ ਪਹਿਲਾਂ ਸਮਾਨ ਦਾ ਹੀਲਾ ਕਰ, ਫੇਰ ਦੇਖਦੇ ਆ।
ਚੱਲ ਮੈਂ ਦੇਖੂੰਗਾ, ਲਿਆਉਂਗਾ ਮੈਂ ਵੀ।
ਠੀਕ ਆ, ਚੱਲ ਹੱਥ ਨੇ ਮਿਲਦੇ ਆ, ਹੁਣ ਤਾਂ ਪੈਨੇ ਆ
ਆਹੋ। ਓ
ਹੋਇਆ
ਜਾ ਕੇ।
ਚੰਗਾ ਓਏ, ਚੰਗਾ।
ਦੇਖਣਾ ਜਾਈ ਇੱਧਰ।
ਦੇਖ।
ਤੂੰ ਯਾਰਾ ਸ਼ਮਸ਼ੇਰ ਸਿੰਘ।
ਸਾਰੇ ਕੱਖ ਵੱਢਦੇ ਮੈਨੇ। ਭੈਣ ਚੋਦਾ ਜੇ ਤੁੱਕ ਦੀ ਕੋਈ ਚਾਹ ਪਾਣੀ ਲੈ ਕੇ ਆਇਆ ਹੈਗਾ। ਉਹ ਛੋਟਾ ਭੈਣ ਚੋਦ ਕਾਲਜ ਚ ਜਾ ਵੜਦਾ ਹੈ, ਵੱਡਾ ਬਹੂ ਕੋਲ ਨਹੀਂ ਉੱਠਦਾ ਹੈਗਾ, ਬਹੂ ਦੇ ਸਿਰਹਾਣੇ ਬੈਠੇ ਰਹਿੰਦਾ ਭੈਣ ਦਾ ਯਾਰ।
ਕੀ ਗੱਲ ਹੋ ਗਈ ਤਾਇਆ?
ਆ ਰਹਿ ਗਿਆ ਇਕੱਲਾ ਮੈਂ।
ਹੈਂ?
ਉਹ ਸ਼ੇਰ ਕੀ ਦੱਸਾਂ ਤੈਨੂੰ, ਆ ਦੋਆਂ ਨੇ ਮੇਰਾ ਲਹੂ ਪੀ ਰੱਖਿਆ ਜਵਾਕਾਂ ਨੇ।
ਹਾਂ, ਕੀ ਗੱਲ ਹੋ ਗਈ?
ਉਹ ਛੋਟਾ ਭੈਣ ਚੋਦਾ ਜਾਵੇ ਕਾਲਜ ਚ ਵਗ ਜਾਂਦਾ ਹੈ, ਉਹ ਜੇ ਵਿਚਾਲੇ ਦਾ ਉਹ ਕਿਰਾਏ ਦੀ ਸਾਕ, ਉਹ ਬਹੂ ਦੇ ਸਿਰਹਾਣੇ ਬੈਠੇ ਰਹਿੰਦਾ ਭੈਣ ਦਾ ਖਸਮ।
ਅੱਛਾ, ਹਾਂ, ਚਲੋ ਔਖਾ ਹੋ ਗਿਆ ਫਿਰ ਜਮੀ।
ਮੈਂ ਬ- ਬਾਈ ਪੁੱਛਣਾ, ਮੈਨੂੰ ਬਹੁਤ ਬੁਰਾ ਹਾਲ ਹੋ ਰਿਹਾ ਹੈ।
ਅੱਛਾ, ਰਿਸ਼ਤਾ ਨਾ ਕਰਾ ਦਈਏ ਤੇਰਾ?
ਉਹ ਬਾਈ ਜੇ ਤੂੰ ਕਰਾ ਦੇ ਨਾ, ਪੁੰਨ ਖੱਟ ਲੈ ਮੇਰਾ ਤਾਂ ਨੇ।
ਹਾਂ, ਚਲ ਕੋਈ ਨਾ, ਫਿਰ ਮੈਂ ਭੇਜੂ ਤੇ ਹੱਥ ਨੇ ਬੰਦਾ,
ਮੈਂ ਬੰਦਾ ਕੀ ਮੈਂ ਤੈਨੂੰ ਦੱਸਾਂ, ਚਾਹੇ ਮੇਰੇ ਤੋਂ ਡੂਢ ਲੱਖ ਰੁਪਇਆ ਲੈ ਲਈ, ਪਰ ਇਹਦੇ ਹਿੱਕ ਤੇ ਦੀਵਾ ਲਾ ਕੇ ਛੱਡੂਗਾ ਮੈਂ।
ਕੋਈ ਚੱਕਰ ਹੀ ਨਾ। ਲੱਖ ਰੁਪਏ ਕਰਾ ਦੇ, ਲੱਖ ਰੁਪਏ ਕਰਾ ਦੇ ਕੰਮ ਤੇਰਾ,
ਵਾਹ ਵੇ ਵਾਹ, ਸ਼ਾਬਾਸ਼ ਏ ਤੇਰੇ।
ਟੈਨਸ਼ਨ ਨਾ ਲੈ। ਸਾਰਿਆਂ ਨੂੰ ਆਪੇ ਪਤਾ ਲੱਗੂ ਇਹਨਾਂ ਨੂੰ ਜਦੋਂ
ਉਹ ਬਾਈ ਮੈਨੂੰ ਤਾਂ ਤੜਫਾ ਰੱਖਿਆ ਇਹਨਾਂ ਨੇ, ਪੁੱਛ ਲੈ ਯਾਰ, ਮੈਨੂੰ ਬਹੁਤ ਤੜਫਾ ਰੱਖਿਆ।
ਮੈਂ ਜਮੀ ਟੈਨਸ਼ਨ ਨਾ ਲੈ ਦੂੰ। ਆਹ ਸਾਲਾ ਬਰਾਬਰ ਮੈਂ ਕੋਈ ਗੱਲ ਨਹੀਂ, ਚੱਕਰ ਨਾ ਮੰਨ ਤੂੰ ਕਿਰਾ ਲੈ ਕੱਖ ਦੀ ਪੰਡ ਪਾ ਲਾ।
ਲੈ ਮੇਰਾ ਕੱਲ ਕੱਲ ਨੂੰ ਇਹ ਕਰਾ ਦੇ ਕੰਮ, ਮੈਂ ਆੜ੍ਹਤੀ ਤੋਂ ਲੈ ਕੇ ਆਉਂਗਾ ਡੂਢ ਲੱਖ ਰੁਪਈਆ। ਹਾਂ, ਭੈਣ ਦੀ ਲੱਕੜ ਨਾ ਹਿੱਕ ਤੇ ਬਲੋਟਾ ਲਾਉਂਗਾ, ਹਿੱਕ ਤੇ ਲਾਉਂਗਾ ਮੈਂ ਓਏ।
ਮੈਂ ਦੇਖ ਲੈ ਜਾਈ ਤੂੰ, ਮਾ ਜਮੀ ਦੇਖ ਲੈ ਜਾਈ। ਮਾ
ਹਾਂ, ਮੈਨੂੰ ਤੜਫਾ ਰੱਖਿਆ ਨੇ ਭੈਣ ਦੇ ਯਾਰਾਂ ਨੇ।
ਮਾ ਤਾਂ ਟੈਨਸ਼ਨ ਅੱਜ ਆ ਜਾਣੇ ਦਿਲੇ ਬੰਦੇ ਹੈ।
ਲੈ ਤਾਂ ਹਾਂ, ਸ਼ੇਰ ਬਣ ਕੇ ਅੱਜ ਜ਼ਰੂਰ ਭੇਜ ਦੀ ਬਸ।
ਮੈਂ ਜਮੀ ਟੈਨਸ਼ਨ ਲੈ, ਹੱਥ ਨੇ ਲੈ ਬੰਦੇ ਭੇਜ ਲਿਆ ਪੈਸੇ ਪੂਸੇ ਤੂੰ।
ਮੈਂ ਜਾਂਦਾ ਆੜਤੀਏ ਕੋਲੇ ਅੱਜ, ਆੜਤੀਏ ਡੂਢ ਲੱਖ ਡੂਢ ਲੱਖ ਰੁਪਏ ਲੈ ਕੇ ਆਉਂਗਾ।
ਮੈਂ ਟੈਨਸ਼ਨ ਨਾ ਲੈ, ਕਰਾ ਕਲਫ ਕੁਲਫ ਤੂੰ ਅੱਜ।
ਬਸ ਠੀਕ ਹੈ, ਮੈਂ ਕਿਹਾ ਚੱਕ ਦੂੰ ਗੈਂਡਰੇ।
ਲੈ ਉਹ ਮਿੱਤਰਾ, ਬਣ ਗਈ ਗੱਲ, ਡੂਢ ਲੱਖ ਰੁਪਏ ਦੇਣਾ ਕਿ ਇਹਦਾ, ਇਹਦੇ ਲਾਈ ਅੱਜ ਪੈਂਚਰ ਹੱਥ ਨੇ।
ਅੱਜ ਮੈਂ ਜਾਊਂਗਾ ਆੜਤੀਏ ਕੋਲੇ, ਆੜਤੀਏ ਲੈ ਕੇ ਡੂਢ ਲੱਖ ਰੁਪਈਆ ਮੇਰੇ ਸਾਲਿਆਂ ਨੂੰ ਇਹਨਾਂ ਦੀ ਦਿਖਾਊਂ ਝੱਟ। ਆਹ ਇੱਕ ਤਾਂ ਸਪਰੇਅ ਰਹਿ ਗਈ ਮੇਰੇ ਦੋ ਕਿੱਲਿਆਂ ਦੀ, ਇਹ ਕਰਕੇ ਨਾ ਅੱਜ ਜਾ ਕੇ ਉਹਦੇ ਭੈਣ ਦੀ ਲੱਕੜੇ ਨੇ ਖਾਊਂਗਾ ਮੈਂ ਮੈਂ ਦਿਖਾਊਂ ਨੂੰ ਝੱਟ।
ਜਿਹੜੇ ਇਹ ਫਿਰ ਤੇਰੇ ਚੰਬਲੇ ਮੇਰੇ ਸਾਲਕੜੇ ਸਾਰੇ ਦਾ ਕੱਖ ਵੱਢਦੇ ਮੈਨੇ, ਤਿੰਨ ਭਰੀਆਂ ਕੱਖਾਂ ਦੀਆਂ ਵੱਢਦੀਆਂ, ਨਾਲੇ ਆਹ ਮੋਟਰ ਚਲਾ ਰੱਖੀ ਐ। ਭੈਣ ਦਾ ਗਿਆਰਾਂ ਤੋਂ ਨਹੀਂ ਮਰਿਆ ਹੈਗਾ, ਗਿਆਰਾਂ ਵੱਜ ਗਏ। ਵੀ ਤੂੰ ਚਾਹ ਪਾਣੀ ਦਾ ਫੂਕ ਦੇ, ਰੋਟੀ ਦਾ ਫੂਕ ਦੇ ਮੈਨੂੰ। ਉੱਥੇ ਤੀਵੀਂ ਦੇ ਕੁੱਛੜ ਚ ਬੜਿਆ ਰਹਿੰਦਾ ਭੈਣ ਦਾ ਖਸਮ ਸਾਰਾ ਤੇਰਾ ਲਹੂ ਪੀਰ ਕਾ ਕੰਜਰ ਵਾਲੇ।
ਉਹ ਕਿਉਂ ਤੜਫਿਆ ਪਿਆ ਉਹ? ਤੇਰੀ ਰੋਟੀ ਪਈ ਆ ਕੋਠੇ ਦੇ ਵਿੱਚ, ਚੱਕ ਕੇ ਖਾ ਲੈ।
ਆ ਗਿਆ ਹੁਣ ਤੂੰ ਸਰਦਾਰ, ਤੀਵੀਂ ਨੇ ਸ਼ਰਤ ਆ ਹੁਣ ਤੈਨੂੰ।
ਓਏ ਤੂੰ ਕਿਉਂ ਮੱਚਿਆ ਰਹਿਣਾ ਸਾਰਾ ਦਿਨ? ਹੁਣ ਜਦੋਂ ਰੋਟੀ ਬਣੂਗੀ ਉਹਦੀ ਲੈ ਕੇ ਆਉਂਗਾ।
ਮੈਂ ਭੈਣ ਦਾ ਉਰੇ ਭੁੱਖਾ ਮਰਨ ਲੱਗ ਰਿਹਾ, ਤੂੰ ਮੌਜਾਂ ਨਾਲ ਉੱਥੇ ਬੈਠੇ ਉਹਦੇ ਕੁੱਛੜ ਚ।
ਓਏ ਭੁੱਖਾ ਕਿੱਥੋਂ ਮਰ ਗਿਆ? ਯਾਰ ਗਿਆਰਾਂ ਵਜੇ ਨੇ ਯਾਰ ਤੂੰ।
ਗਿਆਰਾਂ ਉਹੀ ਵੱਜੇ ਉਹਦੇ ਨੇ।
ਉਹ ਤੂੰ ਤਾਂ ਯਾਰ ਊਂ ਹੀ ਮੱਚੀ ਜਾਂਦਾ, ਪਤਾ ਨਹੀਂ ਤੇਰੇ ਦਾ ਕੀ ਹੋ ਰਿਹਾ ਕੀ ਨਾ ਹੋ ਰਿਹਾ। ਜਾਂ ਰੋਟੀ ਪਈ ਆ, ਰੋਟੀ ਖਾ ਲੈ।
ਮੈਂ ਨਹੀਂ ਸਰਦਾਰ ਜੀ ਰੋਟੀ ਖਾਂਦਾ, ਮੈਂ ਤਾਂ ਆਪਦਾ ਕੰਮ ਆਪ ਕਰ ਲਿਆ। ਮੈਂ ਤਾਂ ਆਪ ਤੁਹਾਡੇ ਹਿੱਕ ਤੇ ਬਰੋਟਾ ਲਾ ਕੇ ਦਿਖਾਊ ਤੁਹਾਨੂੰ। ਜਾਂ ਭੱਜ ਤਾਂ ਰੋਟੀ ਲੈ ਚੱਕ ਕੇ, ਮੈਂ ਨਹੀਂ ਤੇਰੀ ਰੋਟੀ ਖਾਂਦਾ ਹੈਗਾ ਹੁਣ ਤੋਂ।
ਓਏ ਤੂੰ ਕੀ ਕੀ ਹਿੱਕ ਤੇ ਦੀਵਾ ਬਾਲੇਗਾ? ਓਏ ਤੂੰ ਕਿਉਂ ਸਿਰ ਚੜ ਰਿਹਾ ਸਾਡੇ?
ਉਹ ਤੈਨੂੰ ਆਪੀ ਪਤਾ ਲੱਗ ਜੂਗਾ ਓਏ, ਆਪੀ ਪਤਾ ਲੱਗ ਜੂਗਾ, ਕੱਲ ਨੂੰ ਪਤਾ ਲੱਗ ਜੂਗਾ ਤੈਨੂੰ, ਮੈਂ ਆਪੇ ਦੱਸੂ ਤੈਨੂੰ ਮੈਂ।
ਕੀ ਕੀ ਪਤਾ ਲੱਗ ਜੂ ਤੈਨੂੰ?
ਮੈਂ ਤਾਂ ਤੇਰੀ ਹਿੱਕ ਤੇ ਬਰੋਟਾ ਲਾਊਂਗਾ ਹੁਣ, ਹਿੱਕ ਤੇ ਬਰੋਟਾ ਲਾਊ ਤੇਰੇ।
ਓਏ ਕੀ ਬਰੋਟਾ ਲਾਏਗਾ ਤੂੰ ਬਾਬਾ ਗੁਰੂ?
ਹਾਂ
ਚੱਲ ਗਲਤੀ ਹੋ ਗਈ, ਰੋਟੀ ਖਾ ਲੈ।
ਨਾ ਮੈਂ ਨੀ ਰੋਟੀ ਰਾਟੀ ਖਾਂਦਾ ਤੁਹਾਡੀ ਹੁਣ। ਆਪਣੇ ਕੋਲੇ ਆ ਗਿਆ ਬੰਦਾ, ਤੇਰੀ ਹਿੱਕ ਤੇ ਬਰੋਟਾ ਲਾ ਕੇ ਦਿਖਾਊਂਗਾ। ਹਾਂ ਝੋਦਾ ਬੜਿਆ ਆ ਕੇ ਗਿਆਰਾਂ ਵਜੇ ਖਾ ਲਾ ਰੋਟੀ, ਖਾ ਲਾ ਰੋਟੀ।
ਇਹਨੂੰ ਭੈਣ ਦੇ ਯਾਰ ਨੂੰ ਕਿਹਨੇ ਉਂਗਲ ਲਾਤੀ? ਕੀ ਕਰੂਗਾ ਇਹ? ਕਿਹੜਾ ਬਰੋਟਾ ਲਾਊਗਾ? ਆ ਭੈਣ ਦੇ ਖਸਮ, ਪਤਾ ਨਹੀਂ ਕਦਾ ਲੋਕ ਉਂਗਲਾਂ ਲਾਉਣ ਨੂੰ ਬਥੇਰੇ ਨੇ। ਪਤਾ ਨੀ ਭੈਣ ਦੇ ਯਾਰ ਨੂੰ ਕਿਹਨੂੰ ਪੱਟੀ ਪੜਾਈ।
ਕੀ ਕਰੀਏ ਬੋਲੇ ਦਾ ਦਿਮਾਗ ਖਾ ਰੱਖਿਆ ਇਹਨੇ ਤਾਂ, ਇਹਨੇ ਦੁਖੀ ਕਰ ਰੱਖਿਆ ਇਹਨੇ ਵੀ ਨਾ ਕਹਿ।
ਲੈ ਓਏ ਦੇ ਰੋਟੀ ਦਾ ਪੂਰਾ।
ਆ ਗਏ?
ਆਹੋ।
ਦੇ ਰੋਟੀ ਦੀ ਬੋਲੇ ਦੀ।
ਉਹ ਦਿਆ ਆ, ਉਹ ਨਹੀਂ ਬਈ ਰੋਟੀ ਖਾਂਦਾ ਹੈਗਾ।
ਕਿਉਂ?
ਉਹ ਯਾਰ ਤੂੰ ਕਲੇਸ਼ ਤਾਂ ਉਹਦੇ ਨਾਲ ਕਰਨ ਲੱਗ ਜਾਣੀ ਆ। ਉਹ ਤਾਂ ਕਹਿੰਦਾ ਮੈਂ ਤਾਂ ਤੁਹਾਡੇ ਬਰੋਟਾ ਲਾਉਂਗਾ, ਪਤਾ ਨਹੀਂ ਇਹੋ ਜਿਹੀਆਂ ਗੱਲਾਂ ਕਰ ਰਿਹਾ ਸੀ ਅੱਜ ਉਹ।
ਆਹੋ ਕਿਹੜਾ ਲਾਊਗਾ ਉਹਨੂੰ ਬਰੋਟਾ? ਉਹਦੇ ਹੋਰੇ ਲਾਊਗਾ, ਉਹ ਮਰੀ ਜਾਂਦਾ ਬੋਲਾ।
ਮੈਨੂੰ ਨਹੀਂ ਪਤਾ ਹੈਗਾ
ਉਹਦੇ ਬੋਲੇ ਦੀਆਂ ਗੱਲਾਂ ਤੇ ਸੁਣ ਅਹ ਸੁਣ ਕੇ ਆਪਦੇ ਉਹਦੇ ਗੱਲਾਂ 'ਚ ਹੀ ਆ ਜਾਂਦਾ ਤੂੰ ਤਾਂ ਬਈ।
ਬਈ, ਮੈਨੂੰ ਨਹੀਂ ਪਤਾ ਹੈਗਾ। ਉਹ ਤਾਂ ਇਹੀ ਜਿਹੀਆਂ ਗੱਲਾਂ ਕਰ ਰਹੀ ਨਾ ਉਹਨੇ ਖਾਈ ਰੋਟੀ, ਉਹ ਤਾਂ ਭੈਣ ਦਾ ਮੈਨੂੰ ਭਾਈ ਭਾਈ ਪੈਣ ਲੱਗ ਰਿਹਾ ਸੀਗਾ।
ਜੇ ਖੁੱਡੇ ਨੂੰ ਲੱਗੂਗੀ ਨਾ ਆਪੇ ਖਾਊਗਾ। ਆਣਾ ਤਾਂ ਪਹਿਲੇ ਆ ਕੇ ਦੇਖੀ, ਫਿਰ ਕਹੂਗਾ ਮੈਨੂੰ ਰੋਟੀ ਲਾ ਕੇ ਦਿਓ।
ਉਹ ਨਹੀਂ ਖਾਂਦਾ ਹੈਗਾ ਫਿਰ ਅੱਜ।
ਆਹ ਖਾਂਦਾ ਠੀਕ ਆ, ਹੁਣ ਤੇਰੇ ਵਾਸਤੇ ਰੋਟੀ ਲੈ ਕੇ ਆਉਣੀ ਆ, ਚੰਗਾ।
ਉਹ ਜਾ ਪਾ ਲਿਆ ਓਏ, ਹੱਥ ਪਾ ਲੈ ਭੈਣ ਦੇ ਯਾਰ, ਬੋਲੇ ਟੋਲੇ ਚ ਕਿੱਥੇ ਫਸਿਆ ਮੇਰਾ। ਆਹ ਠੰਡ ਜੇ ਛਾਂ ਚ ਬਹਿ ਜਾ ਠੰਡ ਲੱਗਦੀ ਆ। ਨਹੀਂ ਰੋਟੀ
ਰੋਟੀ ਖਾ ਲੈ ਪਹਿਲਾਂ।
ਇੱਕ ਤਾਂ ਭੈਣ ਦੇ ਡਾਂਗ ਤੂੰ ਲੰਗੜੀ ਜੇ ਡੂਢ ਘੰਟੇ ਤਾਂ ਊਂ ਆਉਣੀ ਆ।
ਲੈ ਸੁਣ ਲੈ, ਰੋਟੀ ਲੈ ਕੇ ਆਉਂਗੀ।
ਮੇਰੇ ਤਾਂ ਕਸਮ ਦੇ ਚ ਭੈਣ ਦੇ ਡਾਂਗ ਕੋਈ ਲੰਗੜਾ ਕੋਈ ਬੌਲਾ, ਪਤਾ ਨਹੀਂ ਰੱਬ ਨੇ ਕਹੀ ਜੀ ਲਿਖਤੀ।
ਅੱਛਾ ਹੁਣ ਤੈਨੂੰ ਮੈਂ ਲੰਗੜੀ ਦੇਣੀ ਆ ਹੈ।
ਓਏ ਕਾਂ ਨੂੰ ਦੀ ਨੀ ਆ ਯਾਰ, ਬਸ ਕੀ ਦੱਸਾਂ ਤੈਨੂੰ।
ਹੋਰ ਲੈ ਕੇ ਆਵਾਂ ਰੋਟੀ?
ਓਏ ਬਸ ਆਹੀ ਡੂਢ ਘੰਟੇ ਚ ਲੈ ਕੇ ਆਈ ਆ ਤੂੰ।
ਪ੍ਰਾਹੁਣਾ ਬਣਿਆ ਬੈਠਾ ਉਰੇ।
ਦੇਖ ਲੈ ਬੋਲੇ ਦੇ ਕੰਮ।
ਆ ਕੀ ਕਰਿਆ ਓਏ?
ਤੈਨੂੰ ਨਹੀਂ ਪਤਾ ਹੈਗਾ ਕਦੋਂ ਦਾ ਲੱਗ ਰਿਹਾ ਮੈਂ ਉਹ ਕਰਨਾ ਟਿੱਕਣਾ।
ਫਿਰ ਸਾਲਾ ਟੇ ਹੱਟੀ ਬਣੇ ਡਿੱਗਿਆ ਕਰਦੇ ਨੇ।
ਕੱਖ ਨਹੀਂ ਜਗਾਏ, ਨਾਲੇ ਪਾਣੀ ਤੇ ਲਵਾਇਆ ਉੱਥੇ ਪੂਰਾ।
ਆਏ ਕਹਿੰਦੇ ਕਹਿੰਦੇ ਤੂੰ ਕਹਿੰਦਾ ਇਹਨੂੰ ਉਹ ਕਰਦੀ ਆ, ਦੇਖ ਐ ਕਰਦਾ ਬੋਲਾ ਇਹ।
ਕਾਹਨੂੰ ਤੇਰੀ ਹਵਾ ਖਰਾਬ ਹੋ ਰਹੀ ਹੈ?
ਹਵਾ ਤਾਂ ਥੋੜੀ ਥੋੜੀ ਹੋ ਰਹੀ ਹੈ।
ਸੋਡੀ ਹੋ ਰਹੀ ਹੈ, ਨਾਲੇ ਹੋਰ ਹੋ ਰਹੀ ਹੈ ਨਾ। ਇਹ ਤਰੀਕਾ ਕੋਈ ਟੀਪਨ ਧਰਨ ਦਾ?
ਮੈਂ ਭੈਣ ਕਢਾਵਾ, ਹੋਰ ਕੀ ਕਰਾਂ?
ਮੈਂ ਕੀ ਕਰਾਂ ਨਾਲੇ ਹੋਰ ਕਰਾਂ। ਤੇਰੀ ਹਵਾ ਖਰਾਬ ਹੋ ਗਈ ਤੇਰੀ।
ਮੈਂ ਤਾਂ ਬਈ ਆਪਦਾ ਹੁਣ ਇੰਤਜ਼ਾਮ ਆਪਦਾ ਆਪ ਕਰੂੰਗਾ ਹੁਣ।
ਕੀ ਇੰਤਜ਼ਾਮ ਕਰੇਗਾ ਉਹ ਤੂੰ ਆਪ?
ਹਾਂ, ਮੈਂ ਤਾਂ ਬਰੋਟਾ ਲਾਊਗਾ ਤੇਰੀ ਹਿੱਕ ਤੇ।
ਓਏ ਤਿੰਨ ਦਿਨ ਹੋ ਗਏ ਨੂੰ ਬਰੋਟਾ ਬਰੋਟਾ ਕਰਦੇ ਨੂੰ, ਪਤਾ ਨਹੀਂ ਕੀ ਇਹ ਭੈਣ ਦਾ ਯਾਰ ਉਹ ਕਰੂਗਾ।
ਇਹ ਕਿਹੜਾ ਬਰੋਟਾ ਲਾਊਗਾ? ਕੀ ਬਰੋਟਾ ਲਾਊਗਾ ਇਹ ਬੋਲਾ?
ਨਾ ਮੇਰੇ ਤਾਂ ਇਹਨਾਂ ਨੇ ਰੋਟੀ ਇਸ ਘਰ ਰੱਖੀ ਆ ਭੈਣ ਦੇ ਖਾਂ ਲੈ ਫੜ ਨਹੀਂ ਲੈ ਜਾ।
ਮੈਂ ਤਾਂ ਆੜਤੀਏ ਕੋਲ ਜਾਣਾ।
ਆੜਤੀ ਲਵੇ ਕੀ ਲੈ ਕੇ ਆਵੇਂਗਾ ਤੂੰ ਆੜਤੀ ਤੋਂ?
ਪੈਸੇ।
ਨਾ ਤੂੰ ਕਾਹਦੇ ਵਾਸਤੇ ਲੈ ਕੇ ਆਏਂਗਾ ਉਹ ਪੈਸੇ ਹੁਣ?
ਹੈਂ?
ਤੂੰ ਪੈਸੇ ਕਾਹਦੇ ਵਾਸਤੇ ਲੈ ਕੇ ਆਵੇਂਗਾ?
ਮੈਂ ਵਿਆਹ ਕਰਾਉਂਗਾ।
ਓਏ ਤੈਨੂੰ ਕੌਣ ਦਊਗਾ ਕੁੜੀ? ਤੂੰ ਕਿਉਂ ਲੋਕਾਂ ਦੇ ਚੱਕਾਂ ਚ ਆਈ ਜਾਂਦਾ? ਕਿਉਂ ਘਰ ਬਰਬਾਦ ਕਰੇਂਗਾ ਤੂੰ?
ਮੈਂ ਤਾਂ ਕਰਾਉਂਗਾ ਹੁਣ ਬਈ।
ਓਏ ਤੂੰ ਕਦੇ ਹੋਰ ਨਾ ਕਰਵਾ ਲਈ ਯਾਰ, ਉਹੀ ਮਰੀ ਜਾਣਾ ਤੇਰਾ, ਕਿਸੇ ਨੇ ਨਹੀਂ ਤੈਨੂੰ ਕੁੜੀ ਦੇਣੀ ਹੈਗੀ। ਤੂੰ ਕਿਉਂ ਬੌਲਾ ਬਣ ਰਿਹਾ ਹੈ?
ਤੇਰੀ ਹਿੱਕ ਤੇ ਬਰੋਟਾ ਲਾਊਗਾ।
ਓਏ ਤੂੰ ਕਿਹੜਾ ਬਰੋਟਾ ਲਾਏਂਗਾ?
ਹਾਂ,
ਓਏ ਓਏ ਤੂੰ ਰਿਆ ਓਏ।
ਮੈਂ ਨਹੀਂ ਆਉਂਦਾ ਓਏ।
ਓਏ ਕਿੱਥੇ ਦੀ ਭੈਣ ਦੇ ਡਾਂਗ ਮੇਰਾ ਬੌਲੇ ਨਾਲ ਬਾਹ ਪੈ ਰਿਹਾ। ਹੁਣ ਇਹ ਭਣੂਈਆ ਆੜਤੀ ਦੇ ਜਾਊਗਾ, ਖਾਣੀ ਕਿੰਨੇ ਪੈਸੇ ਲਿਆਊਗਾ?
ਇਹ ਤਾਂ ਹੁਣ ਆਪਾਂ ਨੂੰ ਮੈਨੂੰ ਲੱਗਦਾ ਕਰਜ਼ਾਊ ਕਰੂਗਾ, ਇਹ ਲੋਕਾਂ ਦੀ ਚੱਕ ਚ ਆਈ ਜਾਂਦਾ ਹੈ।
ਓਏ ਹੋਰ ਇਹਨੂੰ ਪਤਾ ਨਹੀਂ ਭੈਣ ਦਾ ਕੌਣ ਸਿਖਾਈ ਜਾਂਦਾ ਬੌਲੇ ਨੂੰ। ਇਹਦਾ ਭੈਣ ਦੇ ਯਾਰ ਨੇ ਦੁੱਖ ਦੇ ਰੱਖਿਆ ਮੈਨੂੰ।
ਮਾੜੇ ਤੂੰ ਗੱਲ ਵਗ ਜੇ ਤਾਂ ਦੇਖ ਲੈ ਉਹਦੇ ਗੱਲ ਕੀ ਕਰ ਰਿਹਾ ਉਹ।
ਗੈਲ ਮੈਂ ਜਾ ਕੇ ਕੀ ਕਰੂੰਗਾ? ਆੜਤੀਆ ਮੈਨੂੰ ਤਾਂ ਕੋਈ ਦੰਦਾ ਨਹੀਂਗਾ, ਇਸੇ ਨੂੰ ਦੰਦਾ ਜਿਹੜਾ ਕੋਈ ਦੰਦਾ, ਇਹੀ ਕਰਕੇ ਆਉਂਦਾ ਉਹਦੇ ਨਾਲ ਹਿਸਾਬ।
ਜੇ ਤੂੰ ਮਾੜਾ ਮੋਟਾ ਨੂੰ ਆੜਤੀ ਸਮਝਾਏਂਗਾ ਵੀ ਇਹ ਲੋਕਾਂ ਦੀ ਚੱਕ ਚ ਆ ਰਹੇ ਵੀ ਐ ਕਰਕੇ ਐ ਕਰ ਰਿਹਾ, ਤੂੰ ਉਹ ਤਾਂ ਮੰਨੂਗੀ ਉਹ ਗੱਲ ਤੇਰੀ ਮਾੜੀ ਮੋਟੀ।
ਆੜਤੀ ਨੂੰ ਕੀ ਕਹਾਂ ਮੈਂ ਹੁਣ ਯਾਰ, ਮੇਰਾ ਤਾਂ ਕੋਈ ਨਹੀਂ। ਮੈਂ ਤਾਂ ਸੱਚੀ ਗੱਲ ਤਾਂ ਪੁੱਛਦੀ ਆ ਨਾ, ਮੇਰਾ ਤਾਂ ਜੀ ਅੱਕ ਗਿਆ ਬਈ ਆ ਘਰ ਚੋਂ। ਉਹ ਛੋਟੜਾ ਉਹ ਪਤਾ ਨਹੀਂ ਕਿੱਧਰ ਲਿਕੜਿਆ ਹੋਇਆ ਕਿੱਧਰ ਨਾ, ਉਹਦਾ ਉਹਦਾ ਤਾਂ ਕੋਈ ਭੇਤ ਛੇਤੀ ਨਹੀਂ ਹੈਗਾ ਮੈਨੂੰ। ਇਹ ਇਹ ਭੈਣ ਦਾ ਯਾਰ ਊਂ ਤਪਾਲਾ ਸਰ ਦੁਖਣ ਲਾਉਂਦਾ ਇਹਦੇ ਲਵੇ ਦੋ ਮਿੰਟ ਬਹਿ ਜਾ।
ਨਾ ਤਾਂ ਇਹਦਾ ਕੋਈ ਕਿਸੇ ਕਿਸੇ ਨੇ ਮਕਲਾਵਾ ਲਿਆ ਕਹਿੰਦੀ ਜਿਹੜਾ ਨਾ ਪੈਸੇ ਖਾ ਜਾਣਗੇ।
ਓਏ ਚੱਲ ਜਿਹੜਾ ਕੁਛ ਹੋਊਗਾ ਦੇਖੀ ਜਾਊਗੀ। ਜਾਂ ਤੂੰ ਐ ਕਰ, ਇਹ ਘੁੱਟ ਚਾਹ ਦੀ ਕਿ ਦੇ ਦੇ, ਨਹੀਂ ਮੈਂ ਤਾਂ ਉਹਦਾ ਜਾਂਦਾ। ਕਿੱਥੇ ਭੈਣ ਦੇ ਯਾਰਾਂ ਨੇ ਗੁੱਗਾ ਠੱਠ ਕਰਿਆ। ਇੱਕ ਭੈਣ ਦਾ ਯਾਰ ਬੌਲਾ ਹੋ ਗਿਆ, ਇੱਕ ਆ ਭੈਣ ਦੇ ਯਾਰ ਦੀ ਲੰਗੜੀ ਜੀ, ਇਹਨੇ ਅੱਡ ਤਪਾ ਲਿਆ ਮੈਂ।
ਕਿਹਾ ਜਿਹਾ ਮੌਸਮ ਹੋ ਰਿਹਾ ਹੈ ਨਾ, ਜੇ ਧੁੱਪ ਚ ਬਹਿਨੇ ਗਰਮੀ ਜੀ ਲੱਗਣ ਲੱਗ ਜਾਂਦੀ ਹੈ, ਹੈਂ ਅੰਦਰ ਬਾਈ ਜੀ ਛਾਂ ਜੀ ਚ ਠੰਡ ਲੱਗਣ ਲੱਗ ਜਾਂਦੀ ਹੈ ਨਾ। ਹੋਰ ਲੋਟ ਜਿਹਦਾ ਹਿਸਾਬ ਦਾ ਮੌਸਮ ਹੋ ਰਿਹਾ ਹੈਗਾ। ਹੋਰ ਕਿਹੜੇ ਜੰਟੇ ਕੇ ਜਾਣਾ ਬਾਈ?
ਜੰਟੇ ਦਾ ਘਰ ਕਿਹੜਾ ਜੀ? ਮੰਤ ਦਾ ਜੀ।
ਜੰਟੇ ਮੰਤ ਕੇ ਆ ਬੀਚ ਚ ਵਗ ਜਾ, ਦੋ ਘਰ ਛੱਡ ਕੇ ਆ।
ਹਾਂ ਜੀ, ਠੀਕ ਹੈ ਜੀ, ਧੰਨਵਾਦ ਜੀ।
ਹਾਂ, ਜੰਟੇ ਮੰਤ ਕਾ ਘਰ ਪੁੱਛਦਾ ਦੀ, ਮੈਂ ਕਿਹਾ ਦੋ ਘਰ ਛੱਡ ਕੇ ਆਹੀ ਹੈ।
ਸਵਾ ਕੁ ਲੱਖ ਰੁਪਇਆ ਦੇ ਤੇ ਆੜਤੀਏ ਨੇ, ਬਾਕੀ ਫੇਰ ਲੈ ਲਾਂਗੇ। ਕੀ ਗੱਲ ਐ?
ਜੰਟੇ।
ਕਿਹੜਾ ਬਾਈ ਓਏ?
ਆ ਗਈ ਆ, ਟੋਨੀ ਨੇ ਭੇਜਿਆ ਦੀ ਜੀ।
ਅੱਛਾ ਅੱਛਾ, ਬੈਠ ਜਾ ਬੈਠ ਜਾ ਬੈਠ ਜਾ।
ਹਾਂ ਜੀ, ਇਹ ਰਿਸ਼ਤੇ ਬਾਰੇ ਕੋਈ ਗੱਲ ਵਾਸਤੇ ਹੋਈ ਹੋਣੀ?
ਹਾਂ, ਹੋਈ ਆ ਗੱਲ।
ਕਿੰਨੀ ਕੁ ਜ਼ਮੀਨ ਆਉਂਦੀ ਹੈ ਜੀ?
ਜ਼ਮੀਨ ਦਾ ਛੇ ਸੱਤ ਕਿੱਲੇ ਆਉਂਦੇ ਨੇ ਆਪਾਂ ਨੂੰ।
ਤੇ ਘਰ ਪਰਿਵਾਰ ਹੋਰ ਕਿੰਨੇ ਕੁ ਜੀ ਹੋਈ?
ਉਹ ਜੀ ਜੂਰੀ ਕੋਈ ਹੈਗਾ, ਮਹੀਂ ਅਕਲ ਲਈਏ।
ਇਸੇ ਬਾਰੇ ਕੋਈ ਗੱਲਬਾਤ ਹੋਈ ਹੋਣੀ?
ਹਾਂ ਹਾਂ।
ਠੀਕ ਹੈ ਜੀ।
ਆ ਲੈ ਲੱਖ ਲੱਖ ਰੁਪਈਆ।
ਠੀਕ ਹੈ ਜੀ।
ਬਾਕੀ ਉਹਦੇ ਨਾਲ ਮੈਂ ਆਪੀ ਕਰ ਲੂੰ ਗੱਲਬਾਤ।
ਠੀਕ ਆ, ਕੋਈ ਨਾ ਰਿਸ਼ਤਾ ਕਰਾ ਦਾਂਗੇ।
ਕੌਣ ਆ ਓਏ ਇਹ?
ਹੈਂ?
ਕੌਣ ਆ ਇਹ?
ਉਹਦਾ ਸਾਡਾ ਬੰਦਾ ਸੀ, ਤੈਨੂੰ ਕੀ ਮਤਲਬ ਉਹਦੇ ਨਾਲ?
ਹੋਰ ਹੋਰ ਕੀ ਨੂੰ ਆ ਮਤਲਬ ਆ?
ਉਹਦਾ ਮੈਂ ਵਿਆਹ ਕਰਾਉਂਗਾ।
ਓਏ ਭੈਣ ਦਾ ਖਸਮਾ, ਤੈਨੂੰ ਕੌਣ ਆ ਚਿੱਟੇ ਝੌਲ ਦਾੜੀ ਨੂੰ ਕੁੜੀ ਦਊਗਾ ਹੁਣ ਆ ਉਮਰ ਚ ਆ ਕੇ? ਕਿਉਂ ਤੇ ਸੰਗ ਸ਼ਰਮ ਲਾ ਰੱਖੇ ਯਾਰ? ਕਿਉਂ ਤੂੰ ਕਰਜ਼ਾਊ ਕਰੇਗਾ ਸਾਨੂੰ?
ਲੱਖ ਰੁਪਇਆ ਦੇ ਦਿਆਂ ਨੂੰ, ਪੰਜਾਹ ਹਜ਼ਾਰ ਅਜੇ ਹੋਰ ਦੇਣਾ ਹੈ।
ਓਏ ਬਾਪਾ, ਤੈਨੂੰ ਕੋਈ ਨਹੀਂ ਕੁੜੀ ਦਿੰਦਾ ਹੈਗਾ, ਤੂੰ ਮੰਨ ਲੈ ਗੱਲ ਆ।
ਮੈਂ ਤਾਂ ਲੈ ਕੇ ਆਉਂਗਾ ਹੁਣ, ਲੈ ਕੇ ਆਉਂਗਾ ਮੈਂ ਤਾਂ।
ਉਹ ਕਿੱਥੋਂ ਲਿਆਏਗਾ? ਲੋਕ ਤੈਨੂੰ ਠੱਗਣ ਨੂੰ ਫਿਰਦੇ ਨੇ। ਮਾੜੀ ਮੋਟੀ ਸੰਗ ਸ਼ਰਮ ਮੰਨ ਲੈ ਬਾਈ, ਦੇਖ ਲੈ ਮਾੜਾ ਮੋਟਾ ਘਰ ਬਾਰੇ ਦੇਖ ਲੈ, ਕਿਉਂ ਤੂੰ ਲੋਕਾਂ ਨੂੰ ਲਟਾਈ ਜਾਂਦਾ ਪੈਸੇ?
ਮੈਂ ਤਾਂ ਬਾਈ ਕਰਾਉਂਗਾ ਓਏ, ਮੈਂ ਤਾਂ ਕਰਾਉਂਗਾ।
ਤੇਰੀਆਂ ਲੱਤਾਂ ਮੈਂ ਤੋੜੂ ਫਿਰ।
ਤੂੰ ਕਰ ਲਈ, ਮੇਰਾ ਕੀ ਕਰੇਗਾ ਓਏ?
ਕਰ ਲਈ ਨਾਲੇ ਹੋਰ ਆ, ਵੱਡਾ ਚੌਧਰ ਵਾਲਾ ਆ ਗਿਆ ਇਹ।
ਹਾਂ।
ਕਿਵੇਂ ਆ ਜਾਂ ਲੱਤਾਂ ਪਈਆਂ ਨੇ ਭਾਲਦਾ ਡੋਲੇ। ਚੱਲ ਆਪਾਂ ਨੂੰ ਕੀ ਲੈਣਾ, ਲ- ਲੱਖ ਰੁਪਏ ਦਾ ਬਣ ਗਿਆ ਜਗਾੜਾ, ਫੇਰ ਦੇਖਾਂਗੇ ਹੁਣ।